ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel ਤੇ। ਤੇ ਜਿਹੜਾ ਅੱਜ ਦੀ ਕਹਾਣੀ ਹੈਗੀ ਏ, ਉਹ ਇੱਕ ਪੁਨਰ ਜਨਮ ਦੀ ਕਹਾਣੀ ਹੈ ਕਿ ਕਿਸ ਤਰ੍ਹਾਂ ਇੱਕ ਬੱਚਾ ਆਪਣੇ 1987 ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਹੋਣ ਦੇ ਕਰਕੇ, ਤੇ ਫਿਰ ਉਹ 1995 ਦੇ ਵਿੱਚ ਕਿਸ ਤਰ੍ਹਾਂ ਇੱਕ ਪਿੰਡ ਹੈਗਾ ਏ ਘਿਉਰਾ, ਘਿਉਰਾ ਪਿੰਡ, ਸਮਾਣਾ ਦਾ ਘਿਉਰਾ ਪਿੰਡ ਏ, ਉੱਥੇ ਉਸ ਦਾ ਜਨਮ ਹੁੰਦਾ ਏ। ਤੇ ਕਿਸ ਤਰ੍ਹਾਂ ਉਹ 7 ਸਾਲ ਕਿੱਥੇ ਰਿਹਾ, ਕਿਵੇਂ ਰਿਹਾ, ਇਹ ਆਪਾਂ ਤੁਹਾਨੂੰ ਕਹਾਣੀ ਦੇ ਵਿੱਚ ਦੱਸਾਂਗੇ। ਤੇ ਉਸ ਨਵੇਂ ਜਦੋਂ ਮਾਂ ਪਿਓ ਨਾਲ ਜਦੋਂ ਉਸ ਦਾ ਮੇਲ, ਪੁਰਾਣੇ ਨਵੇਂ ਮਾਂ ਪਿਓ ਤੋਂ ਪੁਰਾਣੇ ਜਿਹੜੇ ਮਾਂ ਪਿਓ ਹੁੰਦੇ ਨੇ ਪਿਛਲੇ ਜਨਮ ਵਾਲੇ, ਉਹਨਾਂ ਨਾਲ ਮੇਲ ਹੁੰਦਾ ਏ ਤੇ ਉੱਥੇ ਕੀ ਕੀ ਹੁੰਦਾ ਏ, ਇਹ ਕਹਾਣੀ ਲਾਸਟ ਤੱਕ ਦੇਖੋਗੇ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੇਗੀ। ਇਹ ਕਹਾਣੀ ਹੈਗੀ ਏ ਚਮਕੌਰ ਸਿੰਘ, ਜਿਸ ਦੇ ਪਿਛਲੇ ਜਨਮ ਦਾ ਨਾਂ ਹੁੰਦਾ ਹੈ ਗੁਰਮੇਲ ਸਿੰਘ। ਤੇ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਵਿੰਦਰ ਕੌਰ ਤੁਹਾਡੇ ਲਈ ਇਹ ਕਹਾਣੀ ਪੁਨਰ ਜਨਮ ਦੀ ਸੱਚੀ ਘਟਨਾ ਲੈ ਕੇ ਆਈ ਹਾਂ। ਆਪਾਂ ਗੱਲ ਕਰਦੇ ਹਾਂ 1995 ਵਿੱਚ ਇੱਕ ਬੱਚਾ ਛੋਟਾ ਜਿਹਾ ਜਨਮ ਹੁੰਦਾ ਏ, ਜਿਸ ਦੀ ਜਿਹੜੀ ਵੱਡੀ ਭੈਣ ਹੁੰਦੀ ਏ ਉਸ ਦਾ 1984 ਦੇ ਵਿੱਚ ਜਨਮ ਹੋਇਆ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਘਰੇ ਕੋਈ ਵੀ ਬੱਚਾ ਜਨਮ ਉਸ ਦਾ ਭਰਾ ਨਹੀਂ ਲੈਂਦਾ ਤੇ ਉਸ ਦੇ ਮਾਂ ਪਿਓ ਦੇ ਘਰੇ ਕੋਈ ਵੀ ਪੁੱਤਰ ਨਹੀਂ ਹੁੰਦਾ। ਤੇ ਉਹ ਰੱਬ ਅੱਗੇ ਬਹੁਤ ਜ਼ਿਆਦੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ, ਮੱਥੇ ਰਗੜਦੇ ਨੇ। ਤੇ ਫਿਰ ਉਸ ਤੋਂ ਬਾਅਦ ਉਸ ਦੇ ਘਰੇ ਇੱਕ ਪੁੱਤਰ ਜਨਮ ਲੈਂਦਾ ਹੈ, ਜਿਸ ਦਾ ਨਾਂ ਉਹ ਰੱਖਦੇ ਨੇ ਚਮਕੌਰ ਸਿੰਘ। 1995 ਦੇ ਵਿੱਚ ਉਸ ਦਾ ਜਨਮ ਹੁੰਦਾ ਹੈ। ਸਮਾਣਾ ਘਿਉਰਾ ਪਿੰਡ ਦੇ ਵਿੱਚ ਜਨਮ ਹੁੰਦਾ ਹੈ ਤੇ ਘਰ ਵਿੱਚ ਬਹੁਤ ਹੀ ਜ਼ਿਆਦੀਆਂ ਖੁਸ਼ੀਆਂ ਹੁੰਦੀਆਂ ਨੇ ਕਿ ਇੰਨੇ 10 ਸਾਲਾਂ ਦੇ ਬਾਅਦ ਇੱਕ ਪੁੱਤਰ ਨੇ ਜਨਮ ਲਿਆ। ਮਾਂ ਪਿਓ ਬਹੁਤ ਖੁਸ਼ ਹੁੰਦੇ ਨੇ, ਬਹੁਤ ਖੁਸ਼ੀ ਮਨਾਈ ਜਾਂਦੀ ਏ। ਫਿਰ ਜਦੋਂ ਬੱਚਾ ਬਹੁਤ ਹੀ ਜ਼ਿਆਦਾ ਰੋਂਦਾ ਏ, ਹੈ ਨਾ, ਤੇ ਉਸ ਦੇ ਮਾਂ ਪਿਓ ਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਉਂ ਰੋਂਦਾ। ਜਦੋਂ 4-5 ਸਾਲ ਦੀ ਉਮਰ ਵਿੱਚ ਹੁੰਦਾ ਹੈ ਤੇ ਉਹ ਕੀ ਮਤਲਬ ਬੋਲਣ ਯੋਗ ਹੋ ਜਾਂਦਾ ਹੈ ਤੇ ਉਹ ਆਪਦੇ ਮਾਂ ਪਿਓ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਮਾਂ ਪਿਓ ਨਹੀਂ ਜੇ, ਤੁਸੀਂ ਮੇਰੀ ਮਾਂ ਨਹੀਂ, ਤੁਸੀਂ ਮੇਰੇ ਪਿਓ ਨਹੀਂ, ਮੇਰਾ ਨਾਂ ਚਮਕੌਰ ਸਿੰਘ ਨਹੀਂ, ਮੇਰਾ ਨਾਂ ਗੁਰਮੇਲ ਸਿੰਘ ਏ। ਤੇ ਉਸਦੇ ਘਰ ਦੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ, ਬਹੁਤ ਹੀ ਜ਼ਿਆਦਾ ਦੁਖੀ ਹੋ ਜਾਂਦੇ ਉਸ ਦੀ ਇੱਕ ਹੀ ਗੱਲ ਸੁਣ ਸੁਣ ਕੇ। ਉਸ ਦੇ ਉੱਤੇ ਇੱਕ ਦੋ ਵਾਰ ਥੱਪੜ ਵੀ ਮਾਰਦੇ ਨੇ ਜਾਂ ਹੈ ਨਾ ਹੱਥ ਵੀ ਚੁੱਕਦੇ ਨੇ ਕਿ ਕੀ ਤੂੰ ਲਾਏ। ਫਿਰ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਾਡਾ ਚੌਂਕ ਦੇ ਉੱਤੇ ਘਰ ਹੈ ਤੇ ਸ਼ਾਇਦ ਸਾਡਾ ਨਾ ਕਿਸੇ ਨੇ ਕੁਛ ਕੀਤਾ ਕਰਾਇਆ ਹੋਣਾ ਹੈ, ਜਾਦੂ ਟੂਣਾ ਵਗੈਰਾ ਕੀਤਾ ਹੋਣਾ ਹੈ। ਇਸ ਕਰਕੇ ਉਹ ਸੋਚਦੇ ਨੇ ਕਿ ਸ਼ਾਇਦ ਇਸ 'ਤੇ ਕੁਛ ਕਰ ਦਿੱਤਾ ਗਿਆ ਹੈ ਕਿ ਸਾਡੇ ਘਰੇ ਇੰਨੇ ਟਾਈਮ ਦੇ ਬਾਅਦ ਪੁੱਤਰ ਨੇ ਜਨਮ ਲਿਆ ਹੈ ਤੇ ਇਸ ਕਰਕੇ ਕਿਸੇ ਲੋਕਾਂ ਨੇ ਇਸ ਉੱਤੇ ਟੂਣਾ ਵਗੈਰਾ ਕਰ ਦਿੱਤਾ ਹੈ।
ਬਹੁਤ ਹੀ ਜ਼ਿਆਦਾ ਉਸ ਨੂੰ ਬਾਬਿਆਂ ਕੋਲ ਲੈ ਕੇ ਜਾਇਆ ਜਾਂਦਾ ਹੈ। ਉਸ ਦੇ ਉੱਤੇ ਕਿ ਮਤਲਬ ਕਾਫੀ ਕੁਛ ਕਰਵਾਇਆ ਜਾਂਦਾ ਹੈ, ਜਿੱਦਾਂ ਕਿ ਕੁਝ ਵੀ ਦਮ ਵਗੈਰਾ ਕਹਿ ਲਓ, ਬਹੁਤ ਹੀ ਕੁਛ ਕਰਵਾਇਆ ਜਾਂਦਾ ਹੈ। ਕੋਈ ਉਸ ਨੂੰ ਕਹਿੰਦਾ ਕਿ ਇਸ 'ਤੇ ਕਸਰ ਹੈ ਜਾਂ ਇਸ 'ਤੇ ਆਤਮਾ ਦਾ ਸਾਇਆ ਹੈ, ਤੁਸੀਂ ਕੁਛ ਵੀ ਕਹਿ ਸਕਦੇ ਜੇ, ਜੋ ਵੀ ਆਪਣੀ ਅਫਵਾਹਾਂ ਵਿੱਚ ਗੱਲਾਂ ਕਰਦੇ ਨੇ। ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਅਤੇ ਉਹ ਬੱਚਾ ਕਹਿੰਦਾ ਹੈ ਕਿ ਮੇਰੇ ਮਾਂ ਪਿਓ ਉੱਥੇ ਨੇ, ਮੈਂ ਆਪਦੇ ਮਾਂ ਪਿਓ ਕੋਲ ਜਾਣਾ, ਮੈਂ ਆਪਦੇ ਭਾਈਆਂ ਕੋਲ ਜਾਣਾ, ਮੇਰਾ ਜੀਅ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਕਰਦੇ ਕਰਦੇ ਦੇ ਕਾਫੀ ਟਾਈਮ ਲੰਘਦਾ ਹੈ ਅਤੇ ਉਹਦੇ ਮਾਂ ਪਿਓ ਬਹੁਤ ਪਰੇਸ਼ਾਨ ਹੁੰਦੇ ਆ ਅਤੇ ਹੌਲੀ ਹੌਲੀ ਜਿਹੜਾ ਚਮਕੌਰ ਸਿੰਘ ਹੁੰਦਾ ਹੈ, ਉਹ ਬਿਮਾਰ ਰਹਿਣ ਲੱਗ ਪੈਂਦਾ ਹੈ, ਜਿਸ ਕਰਕੇ ਉਸਦੇ ਮਾਂ ਪਿਓ ਬਹੁਤ ਹੀ ਜ਼ਿਆਦਾ ਸੀਰੀਅਸ ਹੋ ਜਾਂਦੇ ਆ, ਕਿਉਂਕਿ ਇੱਕ ਤਾਂ ਪੁੱਤਰ ਨੇ ਇੰਨੇ ਟਾਈਮ ਬਾਅਦ ਦਾਤ ਲਈ ਅਤੇ ਉਹ ਵੀ ਪੁੱਤਰ ਨਾ ਕਵੇ ਕਿ ਤੁਸੀਂ ਮੇਰੇ ਮਾਂ ਪਿਓ ਨਹੀਂ, ਅਤੇ ਮਾਂ ਪਿਓ ਨੂੰ ਤਾਂ ਟੈਨਸ਼ਨ ਹੋ ਹੀ ਜਾਂਦੀ ਹੈ। ਇਸੇ ਦੌਰਾਨ ਹੀ ਫਿਰ ਉਹ ਇਸ ਤਰ੍ਹਾਂ ਆਪਦੇ ਪਿੰਡ ਦੇ ਜਿਵੇਂ ਨਾ ਦੁਖੀ ਹੋਇਆ ਬੰਦਾ ਗੱਲਾਂ ਕਰਨ ਲੱਗ ਪੈਂਦਾ ਹੈ ਆਪਣੇ ਵੱਡਿਆਂ ਸਿਆਣਿਆਂ ਦੇ ਨਾਲ, ਅਤੇ ਉਹ ਗੱਲਾਂ ਕਰਦਾ ਹੈ ਕਿ ਮੇਰਾ ਪੁੱਤਰ ਤਾਂ ਇਸ ਤਰ੍ਹਾਂ, ਜਿਹੜਾ ਉਸਦਾ ਪਿਓ ਹੁੰਦਾ ਹੈ ਉਹ ਗੱਲਾਂ ਕਰਦਾ ਹੈ ਕਿ ਮੇਰਾ ਪੁੱਤਰ ਇਸ ਤਰ੍ਹਾਂ ਕਹਿੰਦਾ ਹੈ। ਉਸ ਦੇ ਇੱਕ ਦੋ ਸਿਆਣੇ ਵਿੱਚੋਂ ਕਹਿੰਦੇ ਨੇ ਕਿ ਚੱਲ ਜੇ ਉਹ ਕਹਿੰਦਾ ਹੈ, ਕਿੱਥੇ ਆਂਹਦਾ ਤੇਰੇ ਮਾਂ ਪਿਓ ਨੇ ਜਾਂ ਕਿਵੇਂ, ਉਹਨੂੰ ਉੱਥੇ ਲੈ ਚੱਲੋ ਹੈ ਨਾ, ਜਿੱਥੇ ਉਹ ਆਂਹਦਾ ਹੈ। ਅਤੇ ਫਿਰ ਉਹ ਇਸ ਤਰ੍ਹਾਂ ਹੀ ਕਰਦੇ, ਉਹ ਫਿਰ ਕਹਿੰਦੇ ਨੇ ਕਿ ਤੇਰੇ ਕਿੱਥੇ ਆ ਮਾਂ ਪਿਓ? ਅਤੇ ਫਿਰ ਉਹ ਦੱਸਦਾ ਹੈ ਕਿ ਮੇਰੇ ਮਾਂ ਪਿਓ ਘਿਓਰਾਂ ਨੇ, ਉਹ ਸੋਰੀ ਘਿਓਰਾਂ ਦਾ ਤਾਂ ਹੁੰਦਾ ਹੈ ਕਿ ਚੀਕੇ ਪਿੰਡ ਦੇ ਵਿੱਚ ਮੇਰੇ ਮਾਂ ਪਿਓ ਨੇ, ਮੈਨੂੰ ਉੱਥੇ ਲੈ ਕੇ ਜਾਓ। ਉਸ ਦਾ ਪਿਓ ਉਸੇ ਤਰ੍ਹਾਂ ਹੀ ਕਰਦਾ, ਉਸਨੂੰ ਜਿਹੜਾ ਸਕੂਟਰ ਹੁੰਦਾ ਉਸ ਦੇ ਅੱਗੇ ਹੀ ਖੜ੍ਹਾ ਕਰ ਲੈਂਦਾ ਅਤੇ ਉਸਨੂੰ ਲੈ ਜਾਂਦਾ। ਜਦੋਂ ਤਾਂ ਉਸ ਪਿੰਡ ਦੇ ਕੋਲ ਤੱਕ ਤਾਂ ਠੀਕ ਹੈ ਕਿ ਉਹਦਾ ਪਿਓ ਸੋਚਦਾ ਕਿ ਮੈਂ ਹੀ ਲੈ ਕੇ ਆਇਆ। ਜਦੋਂ ਉਸ ਪਿੰਡ ਦੇ ਜਾ ਕੇ ਅੱਗੇ ਪੁੱਛਦਾ ਕਿ ਇੱਥੋਂ ਕਿੱਧਰ ਨੂੰ ਜਾਣਾ, ਅਤੇ ਉਹ ਅੱਗੋਂ ਰਸਤਾ ਦੱਸਣ ਲੱਗ ਪੈਂਦਾ ਅਤੇ ਉਸਦਾ ਪਿਓ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦਾ ਹੈ। ਜਦੋਂ ਉਹ ਥੋੜ੍ਹਾ ਜਿਹਾ ਕਿ ਕਾਫੀ ਘਰ ਜਿਹੇ ਆ ਜਾਂਦੇ ਆ ਅਤੇ ਉੱਥੇ ਉਸ ਦੀ ਮਤਲਬ ਬਿਲਕੁਲ ਅੱਖਾਂ ਅੱਗੇ ਹਨੇਰਾ ਹੋ ਜਾਂਦਾ ਅਤੇ ਉਸਨੂੰ ਕੁਝ ਵੀ ਚੇਤਾ ਨਹੀਂ ਰਹਿੰਦਾ ਕਿ ਇਸ ਤੋਂ ਅੱਗੇ ਮੈਂ ਕਿੱਧਰ ਜਾਣਾ ਸੀ ਜਾਂ ਮੇਰੇ ਘਰ ਕਿੱਧਰ ਹੈ। ਅਤੇ ਫਿਰ ਉਹ ਰੋਣ ਲੱਗ ਪੈਂਦਾ ਹੈ ਕਿ ਮੇਰੀ ਮੰਮੀ ਕੋਲ ਜਾਣਾ ਹੈ, ਮੈਂ ਆਪਦੇ ਪਾਪਾ ਕੋਲ ਜਾਣਾ। ਇਸੇ ਤਰ੍ਹਾਂ ਰੋਂਦੇ ਨੂੰ ਵੇਖ ਕੇ ਫਿਰ ਉਹ ਉੱਥੋਂ ਦੇ ਸਿਆਣੇ ਬੰਦਿਆਂ ਦੇ ਨਾਲ, ਨੰਬਰਦਾਰਾਂ ਦੇ ਜਾਂ ਸਰਪੰਚਾਂ ਦੇ ਨਾਲ ਗੱਲ ਕਰਦਾ ਹੈ। ਉਸਦਾ ਪਿਤਾ ਜਿਹੜਾ ਹੁਣ ਵਾਲੇ ਜਨਮ ਦਾ ਹੁੰਦਾ ਹੈ, ਉਹ ਕਹਿੰਦਾ ਹੈ ਕਿ ਇੱਥੇ ਕੋਈ 1987 ਦੇ ਵਿੱਚ ਕੋਈ ਮੁੰਡਾ ਮਰਿਆ ਹੋਵੇ ਐਕਸੀਡੈਂਟ ਹੋਣ ਦੇ, ਗੁਰਮੇਲ ਸਿੰਘ, ਅਤੇ ਜੇ ਕੋਈ ਇਹੋ ਜਿਹੇ ਘਰ ਨਾਲ ਕੋਈ ਸੰਬੰਧ ਰੱਖਦਾ ਹੋਵੇ ਤਾਂ ਇੱਕ ਵਾਰੀ ਉਹ ਆਪਦਾ ਐਡਰੈਸ ਦੇ ਜਾਂਦੇ ਆ ਕਿ ਘਿਓਰਾ ਪਿੰਡ ਤੋਂ ਅਸੀਂ ਆਏ ਹਾਂ, ਅਤੇ ਆਪਦਾ ਨਾਂ ਵਗੈਰਾ ਉੱਥੇ ਲਿਖਵਾ ਜਾਂਦੇ ਆ ਅਤੇ ਚਮਕੌਰ ਦਾ ਨਾਮ ਵੀ ਲਿਖਾ ਜਾਂਦੇ ਆ। ਇਸੇ ਤਰ੍ਹਾਂ ਲਿਖਾ ਕੇ ਉਹ ਕਹਿੰਦੇ ਆ, ਫਿਰ ਉਸ ਨੂੰ ਲੈ ਕੇ ਜਾਂਦਾ ਹੈ ਅਤੇ ਉਹ ਲੈ ਕੇ ਜਦੋਂ ਜਾਣ ਲੱਗਦਾ ਉਸ ਨੂੰ ਆਪਦੇ ਪਿੰਡ, ਫਿਰ ਉੱਥੇ ਘਿਓਰਾ, ਅਤੇ ਉਹ ਰੋਣ ਲੱਗ ਪੈਂਦਾ ਕਿ ਨਹੀਂ, ਮੈਂ ਇੱਥੇ ਰਹਿਣਾ। ਅਤੇ ਪਰ ਉਹ ਫਿਰ ਕੀ ਕਹਿੰਦੇ ਆ ਕਿ ਚੱਲ ਕੋਈ ਨਹੀਂ, ਤੈਨੂੰ ਹੁਣ ਆਪਾਂ ਇੱਥੇ ਲਿਖਾ ਚੱਲੇ ਹਾਂ, ਤੇਰੇ ਮਾਂ ਪਿਓ ਜ਼ਰੂਰ। ਫਿਰ ਉਸਨੂੰ ਇੱਕ ਤਸੱਲੀ ਜਿਹੀ ਹੋ ਜਾਂਦੀ ਕਿ ਸ਼ਾਇਦ ਮੇਰੇ ਮਾਂ ਪਿਓ ਆਉਣਗੇ। ਉਹ ਉਡੀਕ ਕਰਦਾ, ਪੌੜੀਆਂ 'ਤੇ ਬੈਠਦਾ ਅਤੇ ਦੇਖਦਾ ਰਹਿੰਦਾ ਕਿ ਮੇਰੇ ਮਾਂ ਪਿਓ ਹੁਣ ਵੀ ਆਉਣਗੇ ਅਤੇ ਲੈ ਕੇ ਜਾਣਗੇ ਜਾਂ ਹੈ ਨਾ।
ਇਸੇ ਤਰ੍ਹਾਂ ਫਿਰ ਥੋੜ੍ਹੇ ਦਿਨ ਲੰਘਦੇ ਅਤੇ ਫਿਰ ਇੱਕ ਦਿਨ ਇਹੋ ਜਿਹਾ ਹੁੰਦਾ ਹੈ ਕਿ ਉਸ ਦਾ ਪਿਓ ਅਤੇ ਇੱਕ ਭਰਾ ਆਉਂਦਾ ਹੈ, ਪਿਛਲੇ ਜਨਮ ਵਾਲੇ। ਉਹ ਆਉਂਦੇ ਨੇ ਅਤੇ ਜਦੋਂ ਆਣ ਕੇ ਅਤੇ ਉਸ ਗੇਟ ਖੋਲ੍ਹਦੇ ਨੇ ਅਤੇ ਉਹ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਦਾ ਅਤੇ ਕਹਿੰਦਾ ਹੈ ਕਿ ਹਾਂ, ਮੇਰਾ ਪਿਓ ਆਹ ਏ, ਮੇਰਾ ਭਰਾ ਆਹ ਏ। ਇਹ ਦੇਖ ਕੇ ਸਾਰੇ ਹੀ ਘਰ ਵਾਲੇ ਹੈਰਾਨ ਰਹਿ ਜਾਂਦੇ ਨੇ ਅਤੇ ਜਿਹੜੇ ਆਏ ਹੁੰਦੇ ਨੇ ਉਹ ਵੀ ਹੈਰਾਨ ਹੋ ਜਾਂਦੇ, ਕਿਉਂਕਿ ਉਹਨਾਂ ਨੇ ਕਦੇ ਵੀ ਉਸ ਬੱਚੇ ਨੂੰ ਪਹਿਲਾਂ ਨਹੀਂ ਸੀ ਦੇਖਿਆ। ਅਤੇ ਉਹ ਉਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਡਾ ਗੁਰਮੇਲ ਆ, ਮੈਂ ਤੁਹਾਡੇ ਤੋਂ ਵਿਛੜ ਗਿਆ ਸੀ। ਅਤੇ ਫਿਰ ਉਸ ਦਾ ਜਿਹੜਾ ਪਿਛਲੇ ਜਨਮ ਵਾਲਾ ਪਿਤਾ ਹੁੰਦਾ ਹੈ ਅਤੇ ਉਹ ਪੁੱਛਦਾ ਹੈ ਕਿ ਤੂੰ ਕਿਵੇਂ ਵਿਛੜ ਗਿਆ ਸੀ? ਉਹ ਕਹਿੰਦਾ ਕਿ ਇਸ ਤਰ੍ਹਾਂ ਮੈਂ ਅਤੇ ਮੇਰਾ ਬੇਲੀ ਅਸੀਂ ਵਿਆਹ ਵੇਖਣ ਵਾਸਤੇ ਗਏ ਸਾਂ। ਜਦੋਂ ਵਿਆਹ ਵੇਖਣ ਵਾਸਤੇ ਗਏ ਅਤੇ ਉੱਥੇ ਜਾ ਕੇ ਜਦੋਂ ਅਸੀਂ ਗਏ ਅਤੇ ਬਾਅਦ ਜਦੋਂ ਅਸੀਂ ਆਉਣ ਲੱਗੇ, ਸਾਡੀ ਸ਼ਰਾਬ ਪੀਤੀ ਹੋਈ ਸੀ ਬਹੁਤ ਜ਼ਿਆਦਾ ਅਤੇ ਇਸੇ ਤਰ੍ਹਾਂ ਹੀ ਰੋਡ ਦੇ ਉੱਤੇ ਸਾਡੀ ਬੱਸ ਦੇ ਵਿੱਚ ਟੱਕਰ ਹੋਈ ਅਤੇ ਮੈਂ ਤੁਹਾਡੇ ਨਾਲ ਵਿਛੜ ਗਿਆ ਅਤੇ ਮੈਂ ਮਰ ਗਿਆ। ਉਸ ਤੋਂ ਬਾਅਦ ਮੈਂ ਇੰਨੇ ਸਾਲ ਕਿੱਥੇ ਰਿਹਾ, ਇਹ ਨਹੀਂ ਮੈਨੂੰ ਪਤਾ। ਫਿਰ ਮੈਂ ਇੱਥੇ ਆਇਆ, ਪਰ ਮੈਂ ਤੁਹਾਡੇ ਕੋਲ ਜਾਣਾ ਚਾਹੁੰਦਾ, ਮੈਂ ਤੁਹਾਡੇ ਕੋਲ ਰਹਿਣਾ। ਇਸੇ ਦੌਰਾਨ ਹੀ ਹੋਰ ਵੀ ਬਹੁਤ ਗੱਲਾਂ ਕਰਨ ਲੱਗ ਪੈਂਦਾ ਹੈ ਅਤੇ ਜਿਹੜੇ ਆਪਦੇ ਹੋਣ ਵਾਲੇ ਮਾਂ ਪਿਓ ਹੁੰਦੇ ਆ, ਉਹਨਾਂ ਦੀਆਂ ਸ਼ਿਕਾਇਤਾਂ ਵੀ ਲਾਉਣ ਲੱਗ ਪੈਂਦਾ ਕਿ ਇਹ ਮੈਨੂੰ ਕੁੱਟਦੇ ਨੇ ਜਾਂ ਮੈਨੂੰ ਇਹ ਤੁਹਾਡੇ ਕੋਲ ਨਹੀਂ ਆਉਣ ਦਿੰਦੇ, ਮੈਨੂੰ ਕਹਿੰਦੇ ਆ ਕਿ ਅਸੀਂ ਤੇਰੇ ਮਾਂ ਪਿਓ ਹਾਂ, ਇਸ ਤਰ੍ਹਾਂ ਕਰਕੇ। ਅਤੇ ਤੁਹਾਨੂੰ ਪਤਾ ਕਿ ਜਿਹੜੇ ਵੀ ਲੋਕ ਸੋਚਦੇ ਨੇ ਕਿ ਹਾਂ, ਸ਼ਾਇਦ ਇਹ ਸਾਡੀ ਪ੍ਰੋਪਰਟੀ ਪਿੱਛੇ ਆਇਆ ਸਾਨੂੰ ਕਹਿੰਦਾ ਹੋਵੇ, ਅਤੇ ਉਸ 'ਤੇ ਜਿਹੜੇ ਹੋਣ ਵਾਲੇ ਮਾਂ ਪਿਓ ਹੁੰਦੇ ਆ, ਉਹਨਾਂ ਨੂੰ ਕਹਿੰਦਾ ਕਿ ਇਸ ਦਿਨ ਤੁਸੀਂ ਇਹਨੂੰ ਲੈ ਕੇ ਉੱਥੇ ਆ ਜਾਇਆ ਜੇ, ਸਾਡੇ ਪਿੰਡ ਆ ਜਾਇਆ ਜੇ, ਚੀਕੇ ਪਿੰਡ, ਕਿ ਮੈਂ ਆਪਦੇ ਸਾਰੇ ਰਿਸ਼ਤੇਦਾਰ ਰੱਖਾਂ ਲਿਆ ਕਿ ਬੁਲਾਵਾਂਗਾ ਜਾਂ ਕਿਵੇਂ, ਮੈਂ ਇਹਨੂੰ ਪੁੱਛਣਾ ਚਾਹੁੰਦਾ। ਜਾਂ ਇਸੇ ਤਰ੍ਹਾਂ ਹੀ ਕਰਦਾ। ਫਿਰ ਉਹਦਾ ਪਿਓ ਜਿਹੜਾ ਹੁੰਦਾ ਹੈ ਇਸ ਜਨਮ ਵਾਲਾ, ਉਹ ਉਸ ਨੂੰ ਲੈ ਕੇ ਜਾਂਦਾ ਹੈ ਉੱਥੇ ਉਸਦੇ ਪਿਛਲੇ ਜਨਮ ਵਾਲੇ ਪਿੰਡ ਘਰ ਦੇ ਵਿੱਚ। ਉੱਥੇ ਜਦੋਂ ਲੈ ਕੇ ਜਾਂਦਾ ਹੈ ਤਾਂ ਉਸਦੀ ਮਾਂ, ਪਿਛਲੇ ਜਨਮ ਵਾਲੇ ਸਾਰੇ ਭੈਣ ਭਰਾ ਉੱਥੇ ਬੈਠੇ ਹੁੰਦੇ ਨੇ। ਜਦੋਂ ਪਿੰਡ ਦੇ ਵਿੱਚ ਐਂਟਰ ਹੋਣ ਲੱਗਦਾ ਤਾਂ ਉਸਨੂੰ ਸਾਰਾ ਕੁਛ ਫਿਰ ਕੀ ਚੇਤਾ ਹੀ ਹੁੰਦਾ ਹੈ, ਉਹ ਯਾਦ ਹੁੰਦਾ ਉਸਨੂੰ, ਉਹ ਫਿਰ ਸਭ ਕੁਛ ਉਸਨੂੰ ਯਾਦ ਆਉਣ ਲੱਗ ਪੈਂਦਾ ਹੈ। ਉੱਥੋਂ ਦੇ ਜਿਹੜੇ ਬੰਦੇ ਹੁੰਦੇ ਨੇ, ਉਹਨਾਂ ਨੂੰ ਨਾਂ ਲੈ ਕੇ ਪੁੱਛਦਾ ਹੈ ਕਿ ਮੇਰਾ ਦੋਸਤ ਵੈਦ ਪ੍ਰਕਾਸ਼ ਕਿੱਥੇ ਆ, ਵੇਦ ਪ੍ਰਕਾਸ਼ ਕਿੱਥੇ ਆ? ਇਸ ਤਰ੍ਹਾਂ ਕਰਦਾ ਜਾਂਦੇ ਆ ਅਤੇ ਜਦੋਂ ਲੋਕ ਵੇਖਦੇ ਨੇ ਕਿ ਐਡਾ ਛੋਟਾ ਜਿਹਾ ਮੁੰਡਾ ਐਡੇ ਵੱਡੇ ਬੰਦੇ ਦਾ ਨਾਂ ਲੈਂਦਾ ਹੈ ਨਾ, ਕਿਸ ਤਰ੍ਹਾਂ ਜਾ ਰਿਹਾ। ਲੋਕਾਂ ਨੂੰ ਉਹਨਾਂ ਦੇ ਨਾਂ ਲੈ ਲੈ ਕੇ ਉਹਨਾਂ ਨੂੰ ਪੁੱਛਦਾ ਹੈ ਕਿ ਹਾਂ, ਮੇਰਾ ਕਿੱਥੇ ਆ, ਅਤੇ ਉਹ ਸਾਰੇ ਲੋਕ ਹੈਰਾਨ ਹੁੰਦੇ ਹੋਏ ਉਸਦੇ ਮਗਰੇ ਹੀ ਉਸਦੇ ਘਰ ਦੇ ਵਿੱਚ ਆ ਜਾਂਦੇ। ਜਦੋਂ ਉਸਦੇ ਘਰ ਦੇ ਵਿੱਚ ਆਉਂਦੇ ਨੇ ਤਾਂ ਫਿਰ ਕੀ ਦੇਖਦੇ ਨੇ ਕਿ ਉਸਦੀ ਮਾਂ ਬੈਠੀ ਹੁੰਦੀ। ਉਹ ਸਭ ਤੋਂ ਪਹਿਲਾਂ ਜਾ ਕੇ ਆਪਦੀ ਮਾਂ ਨੂੰ ਮਿਲਦਾ ਏ, ਬਹੁਤ ਹੀ ਜ਼ਿਆਦਾ ਗਲ ਲਾ ਕੇ ਮਿਲਦਾ ਹੈ ਘੁੱਟ ਕੇ ਅਤੇ ਕਹਿੰਦਾ, ਹਾਂ, ਆਹ ਮੇਰੀ ਮਾਂ ਆ, ਮੇਰੀ ਭੈਣ ਆ। ਸਾਰੇ ਜਾਣੇ ਫਿਰ ਉਸ ਤੋਂ ਵਾਰੀ ਵਾਰੀ ਪੁੱਛਦੇ ਆ, ਮੇਰਾ ਨਾਂ ਕੀ ਹੈ, ਮੇਰਾ ਨਾਂ ਕੀ? ਉਸੇ ਤਰ੍ਹਾਂ ਹੀ ਦੱਸਦਾ ਹੈ ਕਿ ਪਾਲਾ, ਫੂਲਾ, ਗੁਰਮੇਲੋ, ਹੈ ਨਾ, ਬੰਤ, ਅਤੇ ਆਪਦੀ ਭੈਣ ਨੂੰ ਕਹਿੰਦਾ ਹੈ ਕਿ ਤੂੰ 84 ਵਿਆਹੀ ਹੋਈ ਹੈ ਅਤੇ ਤੂੰ ਉੱਥੇ ਹੀ ਰਹਿੰਦੀ ਹੈ, ਤੂੰ ਮੇਰੀ ਭੈਣ ਹੈ। ਇਸ ਤਰ੍ਹਾਂ ਕਰਕੇ ਜਦੋਂ ਗੱਲਾਂ ਕਰਦਾ ਹੈ ਤਾਂ ਉਸ ਦੇ ਘਰਦਿਆਂ ਨੂੰ ਯਕੀਨ ਹੋ ਜਾਂਦਾ। ਜਿਹੜੇ ਹੋਰ ਪਿੰਡ ਦੇ ਲੋਕ ਹੁੰਦੇ, ਉਹ ਦੇਖਦੇ ਹੀ ਹੈਰਾਨ ਰਹਿ ਜਾਂਦੇ ਨੇ। ਇਸੇ ਤਰ੍ਹਾਂ ਹੀ ਉਸ ਨੂੰ ਸਾਰਾ ਕੁਛ ਜਦੋਂ ਜਿਹੜੀਆਂ ਗੱਲਾਂ ਹੁੰਦੀਆਂ ਘਰ ਤੋਂ ਬਾਹਰ ਨਹੀਂ ਪਤਾ ਹੁੰਦੀਆਂ ਹੈ ਨਾ, ਉਹਦਾ ਚੱਲਣ ਅਗਲੇ ਸੋਚਦੇ ਨੇ ਕਿ ਸ਼ਾਇਦ ਇਹਨੇ ਨਾਵਾਂ ਦਾ ਪਤਾ ਕਰ ਲਿਆ ਹੋਵੇ। ਫਿਰ ਉਸ ਨੂੰ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਨੇ ਕਿ ਹਾਂ, ਤੂੰ ਕਿੱਥੇ ਸੌਂਦਾ ਸੀ? ਕਹਿੰਦਾ ਮੈਂ ਉੱਤੇ ਛੱਤ 'ਤੇ ਸੌਂਦਾ ਸੀ। ਤੇਰਾ ਮੰਜਾ ਕਿਹੜਾ ਏ? ਤੇਰਾ ਬਿਸਤਰਾ? ਇਸ ਤਰ੍ਹਾਂ ਉਸ ਨੂੰ ਸਵਾਲ ਕੀਤੇ ਜਾਂਦੇ ਨੇ ਅਤੇ ਉਹ ਕਹਿੰਦਾ ਕਿ ਮੈਂ ਇੱਥੇ ਸੌਂਦਾ, ਇੱਥੇ ਬਹਿੰਦਾ, ਇੱਥੇ ਖਾਣਾ ਪੀਣਾ, ਸਾਰਾ ਕੁਛ ਉਸਨੇ ਜਦੋਂ ਦੱਸਿਆ, ਫਿਰ ਉਸ ਨੂੰ ਪੁੱਛਦੇ ਨੇ ਕਿ ਤੇਰਾ ਟਰੈਕਟਰ ਕਿੱਥੇ ਆ? ਅਤੇ ਉਹ ਕਹਿੰਦਾ ਕਿ ਮੇਰਾ ਟਰੈਕਟਰ ਉਸ ਖੜ੍ਹਾ ਹੋਇਆ ਉੱਥੇ ਉਸ ਬਰਾਂਡੇ ਦੇ ਵਿੱਚ ਨਾਲ ਲੱਗਦੇ 'ਚ। ਅਤੇ ਉੱਥੇ ਲੈ ਕੇ ਜਾਂਦੇ ਨੇ ਅਤੇ ਉਸ ਨੂੰ ਕਹਿੰਦੇ ਆ ਕਿ ਇਹਨੂੰ ਸਟਾਰਟ ਕਰ, ਕਿਉਂਕਿ ਜਿਹੜਾ ਗੁਰਮੇਲ ਸਿੰਘ ਸੀ ਉਹ ਕਿਸੇ ਹੋਰ ਤਰੀਕੇ ਦੇ ਨਾਲ ਕਰਦਾ ਸੀ ਕਿ ਉਹ ਟਰੈਕਟਰ ਥੋੜ੍ਹਾ ਜਿਹਾ ਸੈਲਫ ਮਾਰ ਕੇ ਹੀ ਨਹੀਂ ਸੀ ਸਟਾਰਟ ਹੁੰਦਾ, ਉਹ ਕਿਸੇ ਹੋਰ ਤਰੀਕੇ ਨਾਲ ਸਟਾਰਟ ਹੁੰਦਾ ਸੀ, ਜਿਸ ਨੂੰ ਦੇਖਦੇ ਹੋਏ ਉਸ ਨੇ ਇਹ ਕਿਹਾ ਕਿ ਇਹ ਇਸ ਤਰੀਕੇ ਨਾਲ ਸਟਾਰਟ ਹੁੰਦਾ ਹੈ। ਅਤੇ ਜਿਸ ਨੂੰ ਦੇਖਦੇ ਹੋਏ ਉਹ ਕੀ ਕਰਦਾ ਹੈ ਕਿ ਫਿਰ ਉਸ ਤਰੀਕੇ ਨਾਲ ਹੀ ਜੁਗਾੜ ਲਾ ਕੇ ਹੀ ਕਰਦਾ ਹੈ ਸਟਾਰਟ, ਜਿਸ ਤਰ੍ਹਾਂ ਉਹ ਪਿਛਲੇ ਜਨਮ ਵਿੱਚ ਕਰਦਾ। ਫਿਰ ਸਾਰੇ ਹੈਰਾਨ ਹੋ ਜਾਂਦੇ ਅਤੇ ਉਹਨਾਂ ਨੂੰ ਯਕੀਨ ਹੋ ਜਾਂਦਾ ਹੈ ਕਿ ਇਹ ਸਾਡਾ ਹੀ ਪੁੱਤਰ ਹੈ। ਅਤੇ ਫਿਰ ਉਸਦੇ ਜਿਹੜੇ ਯਾਰ ਬੇਲੀ ਹੁੰਦੇ ਨੇ, ਉਹ ਵੀ ਜਿਹੜੇ ਪਿਛਲੇ ਜਨਮ ਵਾਲੇ ਹੁੰਦੇ, ਉਹ ਵੀ ਆ ਜਾਂਦੇ ਨੇ। ਅਤੇ ਇਸੇ ਤਰ੍ਹਾਂ ਹੀ ਫਿਰ ਸਾਰਾ ਕੁਛ ਜਦੋਂ ਦੇਖਿਆ ਜਾਂਦਾ ਹੈ ਅਤੇ ਸਾਰੇ ਹੈਰਾਨ ਹੋ ਜਾਂਦੇ, ਉਸ ਨਾਲ ਗਲ ਲੱਗ ਕੇ ਮਿਲਣ ਲੱਗ ਪੈਂਦੇ ਨੇ ਕਿ ਸਾਡਾ ਗੁਰਮੇਲ ਆ ਗਿਆ, ਗੁਰਮੇਲ ਆ ਗਿਆ। ਇਸੇ ਤਰ੍ਹਾਂ ਚੀਜ਼ ਲੰਘਦੀ ਜਾ ਰਹੀ ਹੁੰਦੀ ਹੈ ਅਤੇ ਫਿਰ ਉਸਦਾ ਇੱਕ ਜਿਹੜਾ ਦੋਸਤ ਹੁੰਦਾ ਉਸ ਨੂੰ ਲੈ ਜਾਂਦਾ ਸਾਈਡ 'ਤੇ ਅਤੇ ਉਹ ਕਹਿੰਦਾ ਹੈ ਕਿ ਹਾਂ, ਤੂੰ ਦੱਸ ਆਪਾਂ ਕੀ ਕਰਦੇ ਹੁੰਦੇ ਸੀ? ਕਿ ਉਸ ਨੂੰ ਪਤਾ ਹੁੰਦਾ ਕਿ ਜਿਹੜੀਆਂ ਗੱਲਾਂ ਸਾਡੀਆਂ 'ਚੋਂ ਸਾਡੇ 'ਚੋਂ ਕਿਤੇ ਬਾਹਰ ਨਹੀਂ ਜਾ ਸਕਦੀਆਂ। ਉਹ ਕਹਿੰਦਾ ਕਿ ਆਪਾਂ, ਤੈਨੂੰ ਪਤਾ, ਸੁਲਫਾ ਪੀਂਦੇ ਹੁੰਦੇ ਸਾਂ ਸਾਰਿਆਂ ਤੋਂ ਚੋਰੀ। ਉਹ ਕਹਿੰਦਾ ਕਿ ਹਾਂ, ਅਤੇ ਆਪਾਂ ਲੁਕਾਉਂਦੇ ਕਿੱਥੇ ਹੁੰਦੇ ਸੀ? ਅਤੇ ਉਹ ਜਿੱਥੇ ਲੁਕਾਉਂਦੇ ਸੀ ਉੱਥੇ ਹੀ ਜਾਂਦਾ ਹੈ ਅਤੇ ਉੱਥੇ ਕਹਿੰਦਾ ਕਿ ਆਪਾਂ ਇੱਥੇ ਲੁਕਾਉਂਦੇ ਹੁੰਦੇ ਸਾਂ। ਫਿਰ ਉਸਦੇ ਦੋਸਤ ਬਹੁਤ ਹੀ ਹੈਰਾਨ ਹੁੰਦੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ। ਫਿਰ ਉਹਨਾਂ ਨੂੰ ਯਕੀਨ ਹੋ ਜਾਂਦਾ ਹੈ ਕਿ ਹਾਂ, ਕਿ ਇਹ ਉਹੀ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਇੱਕ ਉਸਦਾ ਜਿਹੜਾ ਬੇਲੀ ਹੁੰਦਾ ਸੀ, ਉਹ ਪੌਦੇ ਪੁੱਟ ਦਿੰਦਾ ਹੁੰਦਾ ਸੀ ਜਿਹੜੇ ਕਿ ਇਹ ਗੁਰਮੇਲ ਸਿੰਘ ਖੇਤ ਦੇ ਵਿੱਚ ਲਾਉਂਦਾ ਹੁੰਦਾ ਸੀ। ਅਤੇ ਉਹ ਕਹਿੰਦਾ ਹੁੰਦਾ ਹੈ ਕਿ ਉਦੋਂ ਵੀ ਇਹ ਪਿਛਲੇ ਜਨਮ 'ਚ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਮੈਂ ਹੁਣ ਲਾਉਣਾ, ਜੇ ਹੁਣ ਤੂੰ ਪੁੱਟ ਕੇ ਵਿਖਾ, ਮੈਂ ਤੈਨੂੰ ਕੁੱਟੂੰਗਾ ਜ਼ਰੂਰ। ਉਸੇ ਤਰ੍ਹਾਂ ਹੀ ਉਸ ਜਨਮ ਦੇ ਵਿੱਚ ਵੀ ਕਹਿੰਦਾ ਹੈ ਕਿ ਤੂੰ ਪੌਦੇ ਬਹੁਤ ਪੁੱਟਦਾ ਸੀ ਅਤੇ ਹੁਣ ਮੈਂ ਪੌਦਾ ਲਾਵਾਂਗਾ ਅਤੇ ਤੂੰ ਪੁੱਟ ਕੇ ਦਿਖਾਈਂ ਮੈਨੂੰ। ਇਸੇ ਤਰ੍ਹਾਂ ਜਦੋਂ ਉਸ ਦੀਆਂ ਜਿਹੜੀਆਂ ਕੁਝ ਗੱਲਾਂ ਉਹਨਾਂ ਦੀਆਂ ਇਕੱਲਿਆਂ ਦੀਆਂ ਹੁੰਦੀਆਂ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਬਹੁਤ ਹੀ ਹੈਰਾਨ ਹੁੰਦੇ ਆ ਅਤੇ ਉਹ ਉਹਨੂੰ ਸਵੀਕਾਰ ਕਰ ਲੈਂਦੇ ਆ ਕਿ ਇਹ ਗੁਰਮੇਲ ਸਿੰਘ ਹੀ ਹੈ। ਫਿਰ ਜਿਹੜੇ ਉਸਦੇ ਪੁਰਾਣੇ ਜਿਹੜੇ ਪਿਛਲੇ ਜਨਮ ਵਾਲੇ ਮਾਂ ਪਿਓ ਹੁੰਦੇ ਨੇ ਅਤੇ ਉਹ ਕਹਿੰਦੇ ਨੇ ਕਿ ਹਾਂ, ਕਿ ਤੂੰ ਨਾ ਆਪਦੀ ਜਿੰਨੀ ਤੇਰੀ ਜ਼ਮੀਨ ਜਾਇਦਾਦ ਅਸੀਂ ਤੈਨੂੰ ਦੇਣ ਲਈ ਤਿਆਰ ਹਾਂ, ਤੂੰ ਜੋ ਹਿੱਸਾ ਘਰ 'ਚੋਂ ਲੈਣਾ ਲੈ ਸਕਦਾ, ਅਸੀਂ ਤੇਰੇ ਨਾਂ ਲਗਾਉਣ ਨੂੰ ਤਿਆਰ ਹਾਂ ਅਤੇ ਤੁਸੀਂ ਸਾਨੂੰ ਪੁੱਤਰ ਦੇ ਦਿਓ। ਜਿਹੜੇ ਉਸਦੇ ਹੋਣ ਵਾਲੇ ਮਾਂ ਪਿਓ ਹੁੰਦੇ, ਉਹਨਾਂ ਦੇ ਕੋਲ ਤਾਂ ਪਹਿਲਾਂ ਹੀ ਇੱਕੋ ਇੱਕ ਪੁੱਤਰ ਸੀ, ਸੁੱਖਾਂ ਸੁੱਖ ਸੁੱਖ ਕੇ ਉਹਨਾਂ ਨੇ ਲਿਆ ਸੀ ਅਤੇ ਉਹਨਾਂ ਨੇ ਕਿਹਾ ਕਿ ਮੈਂ ਆਪਦਾ ਪੁੱਤਰ ਨਹੀਂ ਦੇ ਸਕਦਾ, ਤੁਸੀਂ ਇਸ ਨੂੰ ਮਿਲੋ, ਇਹ ਤੁਹਾਡੇ ਕੋਲ ਰਹਿਣਾ ਚਾਹੁੰਦਾ ਹੈ, ਮਿਲਣ ਆਵੇ ਕਰੇਗਾ, ਤੁਹਾਡੇ ਕੋਲ ਰਹਿ ਕੇ ਜਾਏ ਕਰੇਗਾ। ਜੋ ਵੀ ਤੁਸੀਂ ਵੀ ਇਸ ਨੂੰ ਮਿਲਣ ਆ ਸਕਦੇ ਜੇ, ਮੈਂ ਤੁਹਾਨੂੰ ਕਦੇ ਨਹੀਂ ਰੋਕ ਟੋਕ ਕਰਾਂਗਾ, ਪਰ ਮੈਂ ਉਹਦਾ ਪੁੱਤਰ ਨਹੀਂ ਦੇ ਸਕਦਾ ਕਿ ਮੇਰਾ ਵੀ ਇਹ ਇਕਲੌਤਾ ਹੀ ਪੁੱਤਰ ਹੈ ਅਤੇ ਮੈਂ ਇਸ ਨੂੰ ਨਹੀਂ ਦੇ ਸਕਦਾ। ਇਸੇ ਤਰ੍ਹਾਂ ਫਿਰ ਉਸ ਨੂੰ ਸਮਝਾਇਆ ਜਾਂਦਾ ਕਿ ਤੇਰੇ ਮਾਂ ਪਿਓ ਇਹ ਵੀ ਨੇ ਅਤੇ ਉਹ ਵੀ ਨੇ। ਫਿਰ ਉਹ ਹੌਲੀ ਹੌਲੀ ਵੱਡਾ ਹੋਣ ਲੱਗਦਾ ਹੈ, ਹੌਲੀ ਹੌਲੀ ਉਹਦੀਆਂ ਗੱਲਾਂ ਸਮਝ 'ਚ ਆਉਣ ਲੱਗ ਪੈਂਦੀਆਂ ਨੇ ਅਤੇ ਫਿਰ ਇਸੇ ਤਰ੍ਹਾਂ ਹੀ ਕਿ ਉਹ ਉਸ ਪਰਿਵਾਰ ਨਾਲ ਵੀ ਰੱਖਦਾ ਹੈ ਇਹ ਅਤੇ ਇਹ ਇੱਧਰ ਵਾਲੇ ਪਰਿਵਾਰ ਨਾਲ ਤਾਂ ਹੈਗਾ। ਫਿਰ ਉਸਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਮਿਲਾਂਗਾ। ਫਿਰ ਉਸਦਾ ਜਿਹੜਾ ਪਿਤਾ ਹੁੰਦਾ ਜਿਹੜਾ ਇਸ ਜਨਮ ਵਾਲਾ, ਉਹ ਉਸਨੂੰ ਪਿਛਲੇ ਜਿਹੜਾ ਜਨਮ ਵਾਲੇ ਪਿਤਾ ਹੁੰਦਾ ਹੈ, ਮਾਂ ਪਿਓ ਹੁੰਦਾ, ਉਹਦੇ ਨਾਲ ਮਿਲਵਾਉਂਦਾ ਵੀ ਰਹਿੰਦਾ। ਉਹਨਾਂ ਦੇ ਪਿੰਡ ਜਦੋਂ ਲੰਘਦੇ ਟੱਪਦੇ ਕਿਤੇ ਵੀ ਉਹਨੂੰ ਉੱਥੇ ਛੱਡ ਜਾਂਦਾ ਅਤੇ ਆਉਂਦੀ ਵਾਰ ਲੈ ਆਉਂਦਾ ਜਦੋਂ ਵੀ ਉਹਨੇ ਕਿਤੇ ਕੰਮ 'ਤੇ ਜਾਣਾ ਹੁੰਦਾ। ਇਸੇ ਤਰ੍ਹਾਂ ਹੀ ਉਸ ਨੂੰ ਸਭ ਕੁਛ ਮਿਲ ਗਿਆ ਸੀ ਅਤੇ ਉਸੇ ਤਰ੍ਹਾਂ ਹੀ ਉਹ ਆਪਦੀ ਭੈਣ ਨਾਲ ਵੀ ਵਰਤਦਾ ਰਿਹਾ ਅਤੇ ਹੌਲੀ ਹੌਲੀ ਉਸਦੀ ਉਮਰ ਇਸੇ ਤਰ੍ਹਾਂ ਬਤੀਤ ਹੋ ਰਹੀ। ਫਿਰ ਇੱਕ ਟਾਈਮ ਆਉਂਦਾ ਜਦੋਂ ਉਸਦੀ ਪਿਛਲੇ ਜਨਮ ਵਾਲੀ ਮਾਂ ਦੀ ਮੌਤ ਹੋ ਜਾਂਦੀ ਹੈ ਅਤੇ ਜਿਸ ਦਾ ਉਸਦੇ ਬਹੁਤ ਹੀ ਡੂੰਘਾ ਪ੍ਰਭਾਵ ਪੈਂਦਾ ਹੈ ਅਤੇ ਬਹੁਤ ਹੀ ਜ਼ਿਆਦਾ ਹੈ ਨਾ ਕਿ ਹੋ ਜਾਂਦਾ ਹੈ। ਫਿਰ ਉਸ ਥੋੜ੍ਹੇ ਟਾਈਮ ਬਾਅਦ ਹੀ ਉਸਦੇ ਪਿਤਾ ਦੀ ਉੱਥੇ ਮੌਤ ਹੋ ਜਾਂਦੀ ਹੈ ਅਤੇ ਇਸੇ ਤਰ੍ਹਾਂ ਹੀ ਉਹ ਹੌਲੀ ਹੌਲੀ ਫਿਰ ਹੈ ਨਾ ਜਿਵੇਂ ਆਉਣਾ ਜਾਣਾ ਘੱਟ ਜਾਂਦਾ ਇਸ ਮਾਤਾ ਪਿਤਾ ਨਾਲ ਜ਼ਿਆਦਾ। ਫਿਰ ਉੱਥੋਂ ਥੋੜ੍ਹੇ 2003 ਦੇ ਵਿੱਚ ਉਹ ਪਟਿਆਲਾ ਦੇ ਵਿੱਚ ਰਹਿਣ ਆ ਜਾਂਦੇ ਨੇ ਕਿ ਇੱਥੇ ਰਹਿਣ, ਉੱਥੇ ਪੜ੍ਹਾਈ ਲਿਖਾਈ ਸਾਰਾ ਕੁਛ ਹੁੰਦਾ, ਉੱਥੇ ਹੀ ਹੁੰਦਾ ਹੈ। ਅਤੇ ਇਹ ਉਹ ਆਪਦੇ ਪੁਰਾਣੀ ਜਿਹੜੀ ਉਸਦੀ ਭੈਣ ਹੁੰਦੀ ਹੈ ਉਸ ਦੇ ਨਾਲ ਵੀ ਵਰਤਦਾ ਏ, ਹਾਲੇ ਤੱਕ ਵੀ ਉਹ ਵਰਤਦਾ ਏ। ਅਤੇ ਉਸ ਮੁੰਡੇ ਦੀ ਇਸ ਜਨਮ ਵਿੱਚ ਹੁਣ 32-33 ਸਾਲ ਉਮਰ ਹੋਏਗੀ, 31, 32, 33 ਸਾਲ ਹੋਣੀ ਹੈ। ਅਤੇ ਉਸਦਾ ਵਿਆਹ ਵੀ ਹੋਇਆ ਹੋਇਆ ਅਤੇ ਉਸਦੇ ਉਹ ਜਿਹੜੀ ਉਸਦੀ ਪਤਨੀ ਉਹ ਵੀ ਦੋ ਪਰਿਵਾਰਾਂ ਨਾਲ ਹੀ ਵਰਤਦੀ ਏ ਅਤੇ ਉਹ ਖੁਦ ਵੀ ਦੋ ਪਰਿਵਾਰਾਂ ਨਾਲ ਬਹੁਤ ਹੀ ਵਧੀਆ ਜੋ ਵੀ ਰੀਤੀ ਰਿਵਾਜ ਆਪਦੇ ਵਧੀਆ ਨਿਭਾਉਂਦੇ ਨੇ। ਜਿਹੜੀ ਉਸਦੀ ਭੈਣ ਏ, ਇੱਕ ਖਾਸ ਗੱਲ ਹੋਰ ਤੁਹਾਨੂੰ ਮੈਂ ਦੱਸਣੀ, ਜਿਹੜੀ ਉਸਦੀ ਭੈਣ ਏ ਬੰਤ ਕੌਰ, ਉਸ ਨੂੰ ਬਹੁਤ ਪਿਆਰ ਕਰਦੀ ਏ, ਫੋਨ 'ਤੇ ਵੀ ਹਾਲ ਚਾਲ ਪੁੱਛਦੀ ਏ ਅਤੇ ਉਸ ਨਾਲ ਹੈ ਨਾ ਸਾਰੇ। ਜਿਹੜਾ ਉਸਦੇ ਮੁੰਡੇ ਦਾ ਜਦੋਂ ਵਿਆਹ ਸੀ ਅਤੇ ਉਹ ਵੀ ਆਪਦੇ ਮਾਮੇ ਨੂੰ ਮਾਮੇ ਇਸੇ ਤੋਂ ਹੀ ਖਾਰੇ ਉਤਰਦਾ ਅਤੇ ਇਹਦੇ ਤੋਂ ਹੀ ਸਾਰੀਆਂ ਰੀਤੀ ਰਿਵਾਜਾਂ ਕਰਵਾਉਂਦਾ ਇਸ ਮਾਮੇ ਤੋਂ ਕਿ ਹਾਂ ਇਹ ਮੇਰਾ ਮਾਮਾ ਹੈ ਅਤੇ ਉਸ ਨੂੰ ਮਾਮਾ ਹੀ ਮੰਨਦਾ, ਉਹ ਵੀ ਉਸ ਦੀ ਉਮਰ ਦਾ ਹੀ ਹੈ ਅਤੇ ਉਸ ਨੇ ਆਪਦਾ ਮਤਲਬ ਕਿ ਥੋੜ੍ਹੀ ਜਿਹੀ ਘੱਟ ਉਮਰ ਦਾ ਹੈ ਅਤੇ ਉਹ ਇਸ ਨੂੰ ਆਪਦਾ ਮਾਮਾ, ਜਦੋਂ ਉਸਨੇ ਵਿਆਹ ਵੀ 3-4 ਸਾਲ ਇਸ ਕਰਕੇ ਲੇਟ ਕਰਵਾਇਆ ਕਿ ਹਾਂ ਇਹ ਮੈਨੂੰ ਗੋਦੀ ਚੁੱਕ ਕੇ ਖਾਰੇ ਤੋਂ ਲਾਵੇਗਾ, ਜਦੋਂ ਐਡਾ ਵੱਡਾ ਹੋ ਜਾਏਗਾ ਤਾਂ ਉਦੋਂ ਹੀ ਮੈਂ ਵਿਆਹ ਕਰਵਾਵਾਂਗਾ। ਅਤੇ ਇਸੇ ਦੌਰਾਨ ਉਸਨੇ ਸਾਰੀਆਂ ਰਸਮਾਂ ਰੀਤੀ ਰਿਵਾਜਾਂ ਕੀਤੀਆਂ ਵੀ ਸੀ। ਹੁਣ ਉਸਦੀ ਬਹੁਤ ਹੀ ਵਧੀਆ ਜ਼ਿੰਦਗੀ ਹੈ ਅਤੇ ਦੋਵਾਂ ਪਰਿਵਾਰਾਂ ਦੇ ਨਾਲ ਹੀ ਵਰਤਦਾ ਹੈ। ਤੁਸੀਂ ਕਹਾਣੀ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਜਦੋਂ ਉਸਨੂੰ ਪੁੱਛਿਆ ਜਾਂਦਾ ਨਾ ਕਿ ਹਾਂ ਕਿ ਤੂੰ ਜਿਹੜੇ 6-7 ਸਾਲ ਕਿੱਥੇ ਰਿਹਾ ਜਾਂਦਾ, ਅਤੇ ਉਹ ਦੱਸਦਾ ਕਿ ਇਹ ਜਿਹੜਾ ਚਾਨਣ ਹੈ, ਇਹ ਤਾਂ ਲਾਈਟਾਂ ਜਾਂ ਸੂਰਜ ਦਾ ਚਾਨਣ ਹੈ ਨਾ ਆਪਣੇ ਦੇ ਇੱਥੇ, ਉੱਥੇ ਤਾਂ ਬਹੁਤ ਸੋਹਣਾ ਚਾਨਣ ਹੈ ਜਿੱਥੇ ਰੱਬ ਆਪਾਂ ਨੂੰ ਰੱਖਦਾ ਹੈ।
ਤੇ ਵੀਡੀਓ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਸੱਚੀ ਕਹਾਣੀ ਦੇ ਨਾਲ। ਜੇ ਪੁਨਰ ਜਨਮ ਦੀ ਕਹਾਣੀ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਇੱਦਾਂ ਦੀ ਕਹਾਣੀ ਲੈ ਕੇ ਆਵਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।